ਪਹਿਲਾਂ ਵੀ ਪੁਲਿਸ ਉਹਨਾਂ ਦੀ ਬਹੁਤ ਮਦਦ ਕਰ ਰਹੀ ਹੈ। ਜਿਹੜੀ ਵਰਿੰਦਰ ਕੌਰ ਕੁੜੀ ਹੈ, ਉਹ ਤੇ ਰੁਪਿੰਦਰ ਕੌਰ ਰਾਤ ਢਾਈ ਵਜੇ ਤੱਕ, ਜਿੱਦਣ ਕਤਲ ਕੀਤਾ ਉਸ ਤੋਂ ਇੱਕ ਰਾਤ ਢਾਈ ਵਜੇ ਤੱਕ ਇਕੱਠੀਆਂ ਨੇ। ਪੁਲਿਸ ਨੂੰ ਹਾਲੇ ਤੱਕ ਇਹ ਤੱਥ ਕਿਉਂ ਨਹੀਂ ਪਤਾ ਲੱਗੇ? ਮੈਨੂੰ ਕਿਉਂ ਪਤਾ ਲੱਗ ਗਏ? ਸੋ ਇਹ ਚੀਜ਼ਾਂ ਧਿਆਨ ਨਾਲ ਵੇਖਿਓ। ਵਰਿੰਦਰ ਕੌਰ ਦੇ ਨਾਨੇ ਨੇ, ਦਾਦੇ ਨੇ, ਪਿੱਪਲ ਸਿੰਘ ਨੇ ਆਪਣੀ ਬੇਟੀ, ਲੋਕੀ ਕਹਿੰਦੇ ਨੇ ਕਿ ਬੇਟੀ ਨੂੰ ਕਰੰਟ ਲਾ ਕੇ ਮਾਰਤਾ ਸੀ। ਵਰਿੰਦਰ ਦੀ ਭੈਣ ਸਤਿੰਦਰ ਜਾਂ ਇਦਾਂ ਦਾ ਨਾਮ, ਮੈਨੂੰ ਨਾਮ ਭੁੱਲ ਗਿਆ, ਸ਼ਰਨਜੀਤ ਕੌਰ, ਉਹ ਬੰਦਿਆਂ ਨੂੰ ਦੋ ਨੰਬਰ 'ਚ ਵਿਦੇਸ਼ ਭੇਜਣ ਦਾ ਕੰਮ ਕਰਦੀ ਹੈ। ਪਲੱਸ ਲੋਕੀ ਕਹਿੰਦੇ ਨੇ ਕਿ ਉਹ ਚਿੱਟਾ ਵੀ ਖਾਂਦੀ ਹੈ ਤੇ ਚਿੱਟਾ ਵੇਚਦੀ ਵੀ ਹੈ, ਕਬੂਤਰਬਾਜੀ।
ਕਬੂਤਰਬਾਜੀ ਕਰਦੀ ਹੈ।
ਦੋ ਨੰਬਰ ਪੱਕਾ ਲਿਖ ਕੇ ਦਿੱਤਾ, ਐਫੀਡੇਵਿਟ ਹੈਗਾ ਬਿਲਕੁਲ।
ਅੱਛਾ ਜੀ।
ਤੇ ਪੁਲਿਸ ਨੂੰ ਕਿਉਂ ਨਹੀਂ ਉਹਦੇ ਹਾਲਾਤ, ਐਂਟੀਸੀਡੈਂਟਸ ਪਤਾ ਲੱਗੇ? ਪੁਲਿਸ ਦਾ ਜਿਹੜਾ ਰਵੱਈਆ, ਮੈਂ ਬਾਰ-ਬਾਰ ਕਹਿੰਦਾ ਪਿਆ, ਖਾਸ ਕਰਕੇ ਐਸਐਚਓ ਸਦਰ ਜਿੱਥੇ ਪਰਚਾ ਦਰਜ ਹੈ, ਬਹੁਤ ਮਾੜਾ ਹੈ। ਉਹਦਾ ਡੀਐਸਪੀ ਵੀ ਸੁੱਤਾ ਹੈ, ਉਹਦਾ ਐਸਪੀ ਵੀ ਸੁੱਤਾ, ਉਹਦਾ ਐਸਐਸਪੀ ਵੀ ਸੁੱਤਾ। ਉਹਦੀ ਫੇਵਰ ਕਰ ਰਹੇ ਨੇ ਪੁਲਿਸ ਵਾਲੇ ਦੀ, ਕਿਉਂਕਿ ਜਿੰਨੇ ਕੰਮ ਕੀਤਾ ਭਾਜੀ ਉਹਨੇ ਤੇ ਪੈਸੇ ਖਰਚਣੇ ਆ ਤੇ ਮਦਈ ਪਾਰਟੀ ਨੇ ਦੋ ਰੁਪਏ ਨਹੀਂ ਦੇਣੇ। ਉਹ ਕੁੜੀ, ਉਹ ਰੁਪਿੰਦਰ ਕੌਰ ਨੇ ਆਪਣੇ ਆਸ਼ਿਕ ਨਾਲ ਤੇ ਉਹਦੇ ਦੋਸਤ ਨਾਲ, ਇੱਕ ਆਪਣੀ ਸਹੇਲੀ ਨਾਲ ਮਿਲ ਕੇ ਆਪਣੇ ਘਰ ਵਾਲੇ ਗੁਰਵਿੰਦਰ ਨੂੰ ਪਹਿਲਾਂ ਤਾਂ ਜ਼ਹਿਰ ਦਿੱਤਾ ਖਾਣ ਪੀਣ ਵਾਲੀ ਚੀਜ਼ 'ਚ।
ਦਿਨ ਉਹ ਫਾਰਮ ਦੇਣ।
ਜ਼ਹਿਰ ਦੇਣ ਤੋਂ ਬਾਅਦ ਫਿਰ ਉਹਨੇ ਜਦੋਂ ਦੇਖਿਆ ਕਿ ਉਹਦੀ ਡੈਥ ਨਹੀਂ ਹੋ ਰਹੀ, ਫਿਰ ਉਹਨੇ ਆਪਣਾ ਆਸ਼ਿਕ ਸੱਦਿਆ।
ਲਿਸਟ ਕਰੋ ਤਾਂ ਸੀਰੀਅਲ ਸੀਰੀਅਲ ਨੰਬਰ ਵਾਲੀ ਲਿਸਟ ਕਰੋ।
ਉਹ ਸੋਨਾ ਵੀ ਘਰੋਂ ਚੋਰੀ ਕੀਤਾ, ਜਿੰਨਾ ਕੀਮਤੀ ਸਮਾਨ ਸੀ ਚੋਰੀ ਕਰਕੇ ਉਹਨੂੰ ਸਾਹ ਘੁੱਟਿਆ ਉਹਦਾ, ਤੇ ਪਲੱਸ ਉਹਨੂੰ ਕਹਿ ਸਕਦੇ ਹੋ ਤੁਸੀਂ ਵੀ ਜ਼ਹਿਰ ਦਾ ਟੀਕਾ ਲਾ ਕੇ ਜਾਂ ਡਰੱਗਸ ਦਾ ਟੀਕਾ ਲਾ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ।
ਕੀ last date of submission
ਤੇ ਇਹਨਾਂ ਨਿਰਦਈ ਤਰੀਕੇ ਨਾਲ ਜਦੋਂ ਉਹਨਾਂ ਨੇ ਇਹ ਕਤਲ ਕੀਤਾ, ਉਸ ਸਿਲਸਿਲੇ ਵਿੱਚ ਕੀ ਅਪਡੇਟ ਚੱਲ ਰਹੇ ਨੇ, ਉਹਦੇ ਵਾਸਤੇ ਅੱਜ ਫਰੀਦਕੋਟ ਚੱਲੇ ਆ। ਜਿਹੜੇ ਲੋਕਲ ਵਕੀਲ ਸਾਹਿਬ ਨੇ ਮਹੀਪ ਜੀ, ਉਹਨਾਂ ਨੂੰ ਮਿਲਾਂਗੇ ਅਸੀਂ। ਤੇ ਅੱਜ ਕੁੜੀ ਦੀ, ਹਾਂ, ਕਾਤਲ ਦੀ ਪੇਸ਼ੀ ਹੈ ਜੀ ਅੱਜ,
ਅੱਜ ਪੇਸ਼ੀ ਵੀ ਉਹਦੀ ਕੁੜੀ ਦੀ, ਉਹਦੀ ਕਾਤਲ ਦੀ ਕਹਿ ਸਕਦੇ ਹਾਂ।
submission ਦੀ ਡੇਟ, ਫਾਰਮ ਕਦੋਂ ਆਣੀ?
ਤੇ ਉੱਥੇ ਜਾਵਾਂਗੇ ਅਸੀਂ, ਸਾਰੇ ਪਰਿਵਾਰ ਨਾਲ ਮੁਲਾਕਾਤ ਕਰਾਂਗੇ, ਉੱਥੇ ਲੀਗਲ ਪੱਖ ਵੇਖਾਂਗੇ। ਦੇਖਣ ਤੋਂ ਬਾਅਦ ਅਸੀਂ ਕੱਲ ਤੱਕ ਸਾਰਾ ਅਪਡੇਟ ਦੇਵਾਂਗੇ, ਜਿਹੜੀ ਜਿਹੜੀ ਸੂਚਨਾ ਪਬਲਿਕ ਡੋਮੇਨ 'ਚ ਪਾਈ ਜਾ ਸਕਦੀ ਹੈ।
ਆਨਲਾਈਨ ਆਣੀ?
ਪੁਲਿਸ ਦਾ ਇਹਦੇ ਵਿੱਚ ਜਿਹੜਾ ਰਵੱਈਆ ਸੀ ਉਹ ਬੜਾ ਮਾੜਾ ਰਿਹਾ। ਪੁਲਿਸ ਨੇ ਜਿਹੜੀ ਕਾਤਲ ਇੱਕ ਉਹਦੀ ਸਹੇਲੀ ਸੀ ਵੀਰਿੰਦਰ ਕੌਰ, ਉਹਨੂੰ ਜ਼ਮਾਨਤ ਦੇਣ ਦੀ ਸਿਫਾਰਿਸ਼ ਕੀਤੀ ਸੀ, ਪੇਪਰ ਦੇ ਵਿੱਚ ਜ਼ਮਾਨਤ ਦੇਣ ਦੀ। ਕਦੀ ਮਾਲ ਮੁਕੱਦਮਾ ਅੱਜ ਤੱਕ ਨਹੀਂ ਹੋਇਆ।
ਕਦੇ ਅੱਜ ਤੱਕ ਹੋਇਆ ਜੀ ਏਦਾਂ?
ਈਵਨ ਅਸੀਂ ਸਕੂਟਰ ਦੀ, ਮੋਟਰਸਾਈਕਲ ਦੀ ਕੋਈ ਪੰਜ ਸੱਤ ਹਜ਼ਾਰ ਵਾਲੇ ਦੀ ਲੈਣੀ ਹੋਵੇ ਨਾ ਜੀ ਸਪੁਰਦਾਰੀ, ਤਾਂ ਵੀ ਪੁਲਿਸ ਕਹਿੰਦੀ ਹੈ ਕਿ ਨਾ ਜੀ ਨਾ, ਇਹ ਸਕੂਲ ਸਕੂਟਰ ਮੋਟਰਸਾਈਕਲ ਸਾਨੂੰ ਚਾਹੀਦਾ।
ਹੂੰ।
ਐਕਚੁਅਲੀ ਲੜਕੀ ਨੇ ਕੀ ਸੋਚਿਆ ਸੀ ਕਿ ਮੈਂ ਇਹਨੂੰ ਇੱਕ ਚੋਰੀ, ਲੁੱਟ ਖੋਹ ਦਾ ਤੇ ਕਤਲ ਦਾ ਇਹਦਾ ਦੱਸਾਂਗੀ ਵੀ ਇਹ ਹੋ ਗਿਆ, ਤੇ ਮੈਂ ਪ੍ਰਾਪਰਟੀ ਵੀ ਹੜੱਪ ਲਾਂਗੀ, ਤੇ ਜਿਹੜਾ ਉਹਦਾ ਭੁੱਖਾ ਨੰਗਾ ਆਸ਼ਿਕ ਸੀ ਜਿਹੜਾ ਅੱਜ ਜੇਲ੍ਹ 'ਚ ਹੈ, ਉਹਦੇ ਨਾਲ ਉਹਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਾਂਗੀ।
Sunil Mallan advocate office से from Chandigarh High Court. Sunil Mallan advocate office से from Chandigarh High Court.
ਮੈਂ ਦੱਸਣਾ ਚਾਹੁੰਦਾ ਕਿ ਮਾਂ-ਬਾਪ ਬੜੇ ਹੰਬਲ ਫੈਮਿਲੀ ਤੋਂ ਨੇ, ਪਰਿਵਾਰ ਕੈਨੇਡਾ ਰਹਿੰਦਾ ਔਰ ਬੜੀ ਚੰਗੀ ਫੈਮਿਲੀ ਹੈ, ਸ਼ਰੀਫ ਫੈਮਿਲੀ ਹੈ, ਮੁੰਡਾ ਵੀ ਬੇਐਬ ਸੀ, ਪੱਚੀ ਤੀਹ ਕਿੱਲੇ ਪੈਲੀ ਹੈ ਉਹਨਾਂ ਦੀ, ਪਲੱਸ ਉਹ ਬੈਂਕ ਵਿੱਚ ਜੌਬ ਵੀ ਕਰਦਾ ਸੀ, ਆਪ ਉਹ ਮੋਟਰਸਾਈਕਲ ਤੇ ਘੁੰਮਦਾ ਸੀ।
ऑफिस से कॉल आई थी रिगार्डिंग से इलेक्शन।
ਕੁੜੀ ਨੂੰ ਉਹਨੇ ਸਵਿਫਟ ਡਿਜ਼ਾਇਰ ਲੈ ਕੇ ਦਿੱਤੀ ਸੀ ਕਿ ਆਪਣੀ ਵਾਈਫ ਨੂੰ ਵੀ ਜਾ ਤੂੰ ਐਸ਼ ਕਰਿਆ ਕਰ, ਪਰ ਉਹ ਐਸ਼ ਇਹੋ ਜਿਹੀ ਕਰਨ ਲੱਗ ਪਈ। ਔਰ ਲੜਕੀ ਦੇ ਜਿਹੜੇ ਮਾਪਿਓ ਹੈ, ਰੁਪਿੰਦਰ ਕੌਰ ਦੇ ਮਾਪਿਓ, ਉਹਨਾਂ ਨੂੰ ਮੇਰੀ ਸਮਝ ਨਾਲ ਸਭ ਕੁਝ ਪਤਾ ਸੀ। ਜਿੱਦਣ ਮੁੰਡੇ ਦੀ ਸਾਡੇ ਦੀ ਡੈਥ ਹੁੰਦੀ ਹੈ, ਉਦਣ ਉਹ ਕੋਲ ਖਲੋਤੇ ਤਮਾਸ਼ਾ ਵੇਖ ਰਹੇ ਸੀ, ਬਜਾਏ ਇਹਦੇ ਕਿ ਪੁਲਿਸ ਨੂੰ ਫੋਨ ਕਰਕੇ ਤੇ ਆਪਣੀ ਕੁੜੀ ਨੂੰ ਅੰਦਰ ਕਰਾਉਂਦੇ। ਉਹ ਈਵਨ ਮੁੰਡੇ ਦੀ ਐਕਚੁਅਲੀ ਭੂਆ ਆਈ ਤੇ ਭੂਆ ਨੂੰ ਕਹਿੰਦੇ ਇਹਨੂੰ ਹੱਥ ਨਾ ਲਾਈ, ਤੇਰੇ ਫਿੰਗਰਪ੍ਰਿੰਟ ਆ ਜਾਣਗੇ ਤੇ ਪੁਲਿਸ ਤੈਨੂੰ ਪੁੱਛ ਲੇਗੀ। ਤੇ ਭੂਆ ਜੀ ਨੇ ਵੀ ਕਿਹਾ, ਕਹਿੰਦੇ ਮੈਨੂੰ ਸਾਰੀ ਵੀ ਆ ਜਾਣਾ ਮੈਂ ਉਹਨਾਂ ਦੇ ਪੁਲਿਸ ਦੇ ਰਿਕਾਰਡ 'ਚ ਤੇ ਕੁਛ ਕਰੀਏ ਨਾ। ਉਸ ਮਾਂ-ਬਾਪ ਨੇ ਡਾਕਟਰ ਬੁਲਾਇਆ, ਨਾ ਮਦਦ ਲਈ ਕੋਈ ਪੁਲਿਸ ਬਣਾਈ, ਨਾ ਪਿੰਡ ਦੇ ਲੋਕਾਂ ਨੂੰ ਕਹਿ ਕੇ ਉਹਨੂੰ ਹਸਪਤਾਲ ਪਹੁੰਚਾਇਆ। ਜੇ ਪਹੁੰਚਾਉਂਦੇ ਸ਼ਾਇਦ ਬਚ ਜਾਂਦਾ। ਔਰ ਆਪਣੀ ਕੁੜੀ ਦੀ ਕਰਤੂਤ ਤੇ ਪਤਾ ਹੀ ਸੀ ਨਾ ਉਹਨਾਂ ਨੂੰ ਵੀ ਇਹ ਗੰਦਾ ਕੰਮ ਕਰ ਚੁੱਕੀ ਹੈ ਔਰ ਕਰ ਵੀ ਰਹੀ ਹੈ।
ਉਹ ਹੁਣ ਤਾਂ ਕਹਿ ਰਹੇ ਨੇ ਜੀ ਅਸੀਂ ਬੇਦਖਲ ਕਰਤੀ ਜਾਂ ਐਂ ਵੀ ਸਾਡਾ ਕੋਈ ਉਹ ਨਹੀਂ।
ਇਹ ਸਭ ਡਰਾਮੇ, ਇਹ ਸਭ ਡਰਾਮੇ, ਨਾਟਕ ਔਰ ਪਬਲਿਕ ਨੂੰ ਗੁੰਮਰਾਹ ਕਰਨ ਵਾਲੀਆਂ ਚੀਜ਼ਾਂ ਨੇ ਵੀ ਉਹਨਾਂ ਦੇ ਉੱਤੇ ਪਰਚਾ ਨਾ ਪੈ ਜਾਏ। ਔਰ ਮੇਰਾ ਐਂਗਲ ਹੈਗਾ ਕਿ ਉਹਨਾਂ ਨੂੰ ਵੀ ਪਰਚੇ 'ਚ ਇਨਵੋਲਵ ਕਰਾਵਾਂਗੇ। Let us ਸੀ, ਆਪਾਂ ਦੇਖਦੇ ਹਾਂ ਵੀ ਕੀ ਹੋ ਸਕਦਾ ਹੈ, ਕਿੰਨਾ ਹੋ ਸਕਦਾ ਹੈ, ਕਿਵੇਂ ਹੋ ਸਕਦਾ ਹੈ। ਉਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਦਿਆਂ ਹੋਇਆਂ ਹੀ ਆਪਾਂ ਦੇਖਦੇ ਹਾਂ ਅੱਜ ਪਰਿਵਾਰ ਨਾਲ ਅੱਜ ਸ਼ਾਮ ਉਹਨਾਂ ਵੱਲ ਹੀ ਆ ਔਰ ਅਪਡੇਟਸ ਤੁਹਾਨੂੰ ਜਲਦੀ ਆਉਣਗੇ। Let us ਸੀ ਕੀ ਕਰਦੇ ਹਾਂ, ਕੀ ਹੋ ਸਕਦਾ, ਜੋ ਲੀਗਲ ਬਣਦਾ ਹੋਏਗਾ ਸਾਰਾ ਕੁਝ ਕਰਾਂਗੇ। ਬਸ ਤੁਹਾਡੀ ਸਪੋਰਟ ਚਾਹੀਦੀ ਹੈ। ਤੇ ਇੱਕ ਰਿਕੁਐਸਟ ਹੋਰ ਕਰਨਾ ਚਾਹੁੰਦਾ ਕਿ ਫੋਨ ਕਰਕੇ ਜਾਂ ਤੇ ਦੱਸਿਆ ਕਰੋ ਵੀ ਨਾਲ ਚੱਲ ਕੇ ਅਸੀਂ ਇਹ ਕੰਮ ਕਰਾਉਣ ਨੂੰ ਤਿਆਰ ਹਾਂ, ਨਹੀਂ ਤਾਂ ਫੋਨ ਕਰਕੇ ਸਲਾਹ ਦੇਣੀ ਥੋੜ੍ਹੀ ਜਿਹੀ ਸਾਨੂੰ ਨਾ ਔਖਾ ਲੱਗਦਾ ਕਿ ਪੰਜ ਪੰਜ ਸੌ ਫੋਨ ਆ ਜਾਂਦੇ ਨੇ ਕਿ ਵਕੀਲ ਸਾਹਿਬ ਚੱਕ ਕੇ ਰੱਖੋ, ਫਾਂਸੀ ਦਵਾ ਦਿਓ। ਉਹ ਸਾਨੂੰ ਪਤਾ ਹੈ, ਉਹ ਕਾਨੂੰਨ ਮੁਤਾਬਕ ਜੋ ਸਜ਼ਾ ਬਣਦੀ ਹੋਏਗੀ ਮਿਲੇਗੀ। ਜੇ ਪੁਲਿਸ ਨੇ ਉਹਨਾਂ ਤੇ ਪਿਆਰ ਪਾ ਲਿਆ ਤੇ ਉਹ ਬਰੀ ਹੋ ਜਾਣਗੇ। ਪੁਲਿਸ ਦਾ ਕਰੈਕਟਰ ਬਹੁਤ ਨੋਟੋਰੀਅਸ ਹੈ, ਇਹ ਮੈਂ ਤੁਹਾਨੂੰ ਅੱਜ ਵੀ ਦੱਸ ਰਿਹਾ। ਪਹਿਲਾਂ ਵੀ ਪੁਲਿਸ ਉਹਨਾਂ ਦੀ ਬਹੁਤ ਮਦਦ ਕਰ ਰਹੀ ਹੈ। ਜਿਹੜੀ ਵਰਿੰਦਰ ਕੌਰ ਕੁੜੀ ਹੈ, ਉਹ ਤੇ ਰੁਪਿੰਦਰ ਕੌਰ ਰਾਤ ਢਾਈ ਵਜੇ ਤੱਕ, ਜਿੱਦਣ ਕਤਲ ਕੀਤਾ ਉਸ ਤੋਂ ਇੱਕ ਰਾਤ ਢਾਈ ਵਜੇ ਤੱਕ ਇਕੱਠੀਆਂ ਨੇ। ਪੁਲਿਸ ਨੂੰ ਹਾਲੇ ਤੱਕ ਇਹ ਤੱਥ ਕਿਉਂ ਨਹੀਂ ਪਤਾ ਲੱਗੇ, ਮੈਨੂੰ ਕਿਉਂ ਪਤਾ ਲੱਗ ਗਏ? ਸੋ ਇਹ ਚੀਜ਼ਾਂ ਧਿਆਨ ਨਾਲ ਵੇਖਿਓ। ਵਰਿੰਦਰ ਕੌਰ ਦੇ ਨਾਨੇ ਨੇ, ਦਾਦੇ ਨੇ, ਪਿੱਪਲ ਸਿੰਘ ਨੇ ਆਪਣੀ ਬੇਟੀ, ਲੋਕੀ ਕਹਿੰਦੇ ਨੇ ਕਿ ਬੇਟੀ ਨੂੰ ਕਰੰਟ ਲਾ ਕੇ ਮਾਰਤਾ ਸੀ। ਵਰਿੰਦਰ ਦੀ ਭੈਣ ਸਤਿੰਦਰ ਜਾਂ ਇਦਾਂ ਦਾ ਨਾਮ ਮੈਨੂੰ ਨਾਂ ਭੁੱਲਿਆ, ਸ਼ਰਨਜੀਤ ਕੌਰ, ਉਹ ਬੰਦਿਆਂ ਨੂੰ ਦੋ ਨੰਬਰ 'ਚ ਵਿਦੇਸ਼ ਭੇਜਣ ਦਾ ਕੰਮ ਕਰਦੀ ਹੈ। ਪਲੱਸ ਲੋਕੀ ਕਹਿੰਦੇ ਨੇ ਕਿ ਉਹ ਚਿੱਟਾ ਵੀ ਖਾਂਦੀ ਹੈ ਤੇ ਚਿੱਟਾ ਵੇਚਦੀ ਵੀ ਹੈ, ਕਬੂਤਰਬਾਜੀ।
ਕਬੂਤਰਬਾਜੀ ਕਰਦੀ ਹੈ।
ਦੋ ਨੰਬਰ ਪੱਕਾ ਲਿਖ ਕੇ ਦਿੱਤਾ, ਐਫੀਡੇਵਿਟ ਹੈਗਾ ਮੇਰੇ ਕੋਲ।
ਅੱਛਾ ਜੀ।
ਤੇ ਪੁਲਿਸ ਨੂੰ ਕਿਉਂ ਨਹੀਂ ਉਹਦੇ ਹਾਲਾਤ ਐਂਟੀਸੀਡੈਂਟਸ ਪਤਾ ਲੱਗੇ? ਪੁਲਿਸ ਦਾ ਜਿਹੜਾ ਰਵੱਈਆ ਮੈਂ ਬਾਰ-ਬਾਰ ਕਹਿੰਦਾ ਪਿਆ, ਖਾਸ ਕਰਕੇ ਐਸਐਚਓ ਸਦਰ ਜਿੱਥੇ ਪਰਚਾ ਦਰਜ ਹੈ, ਬਹੁਤ ਮਾੜਾ ਹੈ। ਉਹਦਾ ਡੀਐਸਪੀ ਵੀ ਸੁੱਤਾ ਹੈ, ਉਹਦਾ ਐਸਪੀ ਵੀ ਸੁੱਤਾ, ਉਹਦਾ ਐਸਐਸਪੀ ਵੀ ਸੁੱਤਾ। ਉਹਦੀ ਫੇਵਰ ਕਰ ਰਹੇ ਨੇ ਪੁਲਿਸ ਵਾਲੇ ਦੀ, ਕਿਉਂਕਿ ਜਿਹਨੇ ਕੰਮ ਕੀਤਾ ਭਾਜੀ ਉਹਨੇ ਤਾਂ ਪੈਸੇ ਖਰਚਣੇ ਆ ਤੇ ਮਦਈ ਪਾਰਟੀ ਨੇ ਦੋ ਰੁਪਏ ਨਹੀਂ ਦੇਣੇ। ਐਸਾ ਕੇਸ ਵੀ ਹੋਇਆ ਸੀ ਜਿਹੜਾ ਆਪਣਾ ਲਵਪ੍ਰੀਤ ਮੁੰਡਾ ਸੀ ਨਾ ਉਧਰ ਵਾਲਾ, ਮਲੇਰਕੋਟਲੇ ਵਾਲਾ, ਉਹਦੇ ਪਾਪਾ ਕੋਲੋਂ ਉਹਦੇ ਮਰਡਰ ਤੋਂ ਬਾਅਦ ਉਹਦੇ ਪਾਪਾ ਕੋਲੋਂ ਵੀ ਪੈਸੇ ਲੈ ਲਏ ਗਏ ਸੀ ਅੱਠ ਹਜ਼ਾਰ ਰੁਪਇਆ, ਜਿਹੜਾ ਕਿ ਮੈਂ ਵਾਪਸ ਦਵਾਇਆ ਸੀ।
ਮਲੇਰਕੋਟਲੇ। ਹੂੰ ਹੂੰ ਸਹੀ ਗੱਲ।
ਸੋ ਪੁਲਿਸ ਦਾ ਕਰੈਕਟਰ ਕਿਤੇ ਨਾ ਕਿਤੇ ਦਾਗਦਾਰ ਹੈ ਤੇ ਕੁਐਸਚਨੇਬਲ ਹੈ।
ਠੀਕ। ਸੋ ਬੇਨਤੀ ਹੈ ਕਿ ਜ਼ਰੂਰ ਇਸ ਮਾਮਲੇ ਦੇ ਵਿੱਚ ਹਾਲੇ ਕੁਝ ਇਹੋ ਜਿਹੀਆਂ ਵੀ ਗੱਲਾਂ ਨੇ ਜਿਹੜੀਆਂ ਨਹੀਂ ਦੱਸ ਸਕਦੇ।
ਹਾਂਜੀ ਸੁਣੋ, ਠੀਕ ਹੈ ਤਬੀਅਤ?
ਤੁਸੀਂ ਆਪ ਸਮਝਦਾਰ ਹੋ ਵੀ ਕਾਨੂੰਨੀ ਕਾਰਵਾਈ ਗਾਹਾਂ ਵਾਲੀ ਜਿਹੜੀ ਪਾਰਟੀ ਆ, ਵਿਰੋਧੀ ਪਾਰਟੀ ਆ, ਉਹ ਪਹਿਲਾਂ ਹੀ ਸਤਰਕ ਨਾ ਹੋ ਜਾਵੇ।
ਮੇਰਾ ਫੋਨ ਬੰਦ ਸੀ ਨਾ, ਤਾਂ ਮੈਂ ਫਿਰ ਉਹਨੂੰ ਕਿਹਾ ਵੀ
ਇਸ ਕਰਕੇ ਤੁਹਾਨੂੰ ਇੰਨਾ ਦੱਸਦੇ ਆ ਵੀ ਤੁਹਾਡੇ ਮਨ ਨੂੰ ਸ਼ਾਂਤੀ ਮਿਲੂਗੀ, ਇਹੋ ਜਿਹੀ ਕਾਰਵਾਈ ਹੋਊਗੀ ਅਜੇ।
ਓਕੇ ਓਕੇ ਨਾ। ਦੇਖੋ, ਮੈਂ ਵਕੀਲ ਹਾਂ ਭਾਜੀ, ਆਪਣਾ YouTube ਤੇ ਇਹਨਾਂ ਦੇ ਚੈਨਲ ਨੇ, ਇਮਾਨਦਾਰੀ ਦਾ ਭਾਜੀ ਕੰਮ ਕਰਦੇ ਆ। ਲੋਕਾਂ ਦਾ ਫੋਨ ਆਉਂਦਾ ਜੀ, ਸਾਡਾ ਆਹ ਕਰਾ ਦਿਓ, ਸਾਡਾ ਉਹ ਕਰਾ ਦਿਓ, ਤੇ ਅੱਗੋਂ ਇਹੋ ਜਿਹੀ ਵੀ ਗੱਲ ਕਰਦੇ ਆ ਕਿ ਜੀ ਸਾਨੂੰ ਅਸੀਂ ਛੁੱਟੀ ਨਹੀਂ ਲੈ ਸਕਦੇ ਜਾਂ ਮੇਰਾ ਘਰ ਵਾਲਾ ਛੁੱਟੀ ਨਹੀਂ ਲੈ ਸਕਦਾ ਆਪਣੀ ਕਾਰਵਾਈ ਲਈ, ਵੀ ਜਿਹੜੀ ਤੁਸੀਂ ਕੰਪਲੇਂਟ ਕੀਤੀ ਹੈ ਜਾਂ ਕੁਝ ਕੀਤਾ ਹੈ। ਮਤਲਬ ਜੇ ਤੁਸੀਂ ਨਹੀਂ ਕੁਝ ਕਰਨਾ ਚਾਹੁੰਦੇ ਤੇ ਸਾਨੂੰ ਵੀ ਫੋਨ ਨਾ ਕਰਿਆ ਕਰੋ। ਪੈਰਵਾਈ ਤੁਸੀਂ ਕਰਨੀ ਹੈ, ਅਸੀਂ ਤੁਹਾਡੀ ਮਦਦ ਸਿਰਫ ਸੋਸ਼ਲ ਮੀਡੀਆ 'ਚ ਬਹਿ ਕੇ ਕਰ ਸਕਦੇ ਹਾਂ। ਹੁਣ ਇੱਕ ਬੱਚੇ ਦਾ ਜੀ ਲਾਪਤਾ ਹੋ ਗਿਆ ਜੀ, ਤੁਸੀਂ ਆਪਣੇ ਵੀਡੀਓ 'ਚ ਪਾ ਦਿਓ, ਅਸੀਂ ਪਾਉਣਾ ਚਾਹੁੰਦੇ ਹਾਂ, ਪਰ ਜਦੋਂ ਵੀ ਤੁਸੀਂ ਸਾਨੂੰ ਕੋਈ ਸੂਚਨਾ ਦੇਣੀ ਹੈ, ਉਹ ਜਦੋਂ ਤੁਸੀਂ ਭਾਜੀ ਕੋਲ ਭੇਜਦੇ ਹੋ, ਉਹ ਮੈਂ ਉਹਨੂੰ ਪਿੱਛੋਂ ਚੈੱਕ ਕਰਦਾ, ਵੈਟ ਕਰਦਾ, ਤਾਂ ਉਹ ਚੈਨਲ ਤੇ ਚੜ੍ਹਨੀ ਹੈ, ਨਹੀਂ ਤਾਂ ਚੈਨਲ ਤੇ ਨਹੀਂ ਚੜ੍ਹਨੀ, ਕਿਉਂਕਿ ਕੋਈ ਸ਼ਰਾਰਤ ਕਰ ਦੇਵੇ, ਸਾਡੇ ਭਾਅ ਦਾ ਵਕਤ ਹੈ।
ਉਹ ਤਾਂ ਆ ਗਿਆ ਸੀ।
ਔਰ ਜਿਹੜਾ ਬੰਦਾ ਸਾਨੂੰ ਜੋ ਸੂਚਨਾ ਦੇਗਾ, ਅਸੀਂ ਉਹਦਾ ਨਾਮ, ਉਹਦਾ ਆਇਡੈਂਟੀਟੀ ਜਨਤਕ ਕਰਨ ਦੇ ਹੱਕਦਾਰ ਹਾਂ। ਕਰੀਏ ਜਾਂ ਨਾ ਕਰੀਏ ਬਾਅਦ ਦੀ ਗੱਲ ਹੈ। ਅਸੀਂ ਉਹਦਾ ਵੀ ਆਧਾਰ ਕਾਰਡ ਲਵਾਂਗੇ, ਉਹਦੇ ਨਾਲ ਵੀਡੀਓ ਕਾਲ ਕਰਾਂਗੇ, ਆਥੈਂਟੀਕੇਟ ਕਰਾਂਗੇ, ਕਿਉਂਕਿ ਕਿਸੇ ਦੇ ਕੋਈ ਸ਼ਰਾਰਤੀ ਵੀ ਅਨਸਰ ਹੈਗੇ ਨੇ ਜਿਹੜੇ ਚਾਹੁੰਦੇ ਆ ਕਿ ਸਾਡੇ ਚੈਨਲ ਤੇ ਜਾਂ ਵੀਰ ਹੋਣਾ ਦੇ ਚੈਨਲ ਤੇ ਕੋਈ ਪ੍ਰੋਬਲਮ ਆਵੇ। ਸੋ ਧਿਆਨ ਰੱਖੋ, ਬਿਲਕੁਲ ਸਹੀ ਸੂਚਨਾ ਦੇਣਾ, ਗਲਤ ਕੰਮ ਨਹੀਂ ਕਰਨਾ। ਮੈਂ ਬਾਰ-ਬਾਰ ਕਹਿੰਦਾ, ਕੋਈ ਮਜ਼ਾਕਬਾਜ਼ੀ ਨਹੀਂ ਕਰਨੀ, ਸਿੰਸੀਅਰ ਐਫਰਟ ਕਰੋ, ਅਸੀਂ ਤੁਹਾਡੇ ਨਾਲ ਆ, ਹਰ ਤਰ੍ਹਾਂ ਦੀ ਮਦਦ ਕਰਾਂਗੇ ਜੋ ਬਣਦੀ ਹੈ, ਬਿਨਾਂ ਕਿਸੇ ਲਾਲਚ ਤੋਂ। ਇਹ ਵੀ ਨਾਲ ਤੁਹਾਨੂੰ ਦੱਸ ਰਹੇ ਹਾਂ, ਬਿਨਾਂ ਕਿਸੇ ਲਾਲਚ ਤੋਂ ਜੋ ਸਾਡੀ ਡਿਊਟੀ ਬਣਦੀ ਹੈ ਉਹ ਕਰਾਂਗੇ, ਜਿਹੜੀ ਫ੍ਰੀ ਬਣਦੀ ਫ੍ਰੀ ਕਰਾਂਗੇ, ਜਿਹਦੀ ਫੀਸ ਲੱਗਦੀ ਉਹ ਫੀਸ ਵੀ ਲਾਂਗੇ। ਇਹ 'ਚ ਕੋਈ ਦੋ ਰਾਏ ਨਹੀਂ। ਤੁਸੀਂ ਘਰ ਬਹਿ ਕੇ ਮਜ਼ਾ ਲੈਣਾ ਚਾਹੁੰਦੇ ਹੋ, ਬੈੱਡਰੂਮ ਐਡਵਾਈਜ਼ਰੀ ਨਾ ਕਰਿਆ ਕਰੋ। ਜਿੰਨੇ ਪੈਰਵਾਈ ਕਰਨੀ ਹੈ, ਕੰਮ ਕਰਾਉਣਾ, ਜਮ ਜਮ ਆਓ, ਅਸੀਂ ਤੁਹਾਡੇ ਨਾਲ ਆ।